ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Desi Kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਬੇਲ ਪੂਰੀ ਬਣਾਉਂਦੇ ਆ। ਇਹ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਇਸ ਨੂੰ ਦਸ ਕੁ ਮਿੰਟ ਹੀ ਲੱਗਦੇ ਆ ਬਣਾਉਣ ਨੂੰ। ਜਦੋਂ ਤੁਹਾਡੇ ਘਰ ਵਿੱਚ ਕਿਸੇ ਗੈਸਟ ਨੇ ਆਉਣਾ ਹੁੰਦਾ, ਪਹਿਲਾਂ ਤੁਸੀਂ ਇਹ ਵੀ ਬਣਾ ਕੇ ਖਵਾ ਸਕਦੇ ਆ। ਨਾਲੇ ਤਾਂ ਜਲਦੀ ਬਣ ਜਾਂਦੀ ਆ, ਨਾਲੇ ਕੋਈ ਵੀ ਭੈਣ ਭਰਾ ਆਪਣੇ ਘਰ ਆਉਂਦਾ ਤਾਂ ਉਹਨਾਂ ਨੂੰ ਚੰਗੀ ਲੱਗਦੀ ਹੈ ਇਹੋ ਜਿਹੀ ਚੀਜ਼ ਤੁਸੀਂ ਨਵੀਂ ਬਣਾ ਕੇ ਕੋਈ ਖਵਾਉਂਦੇ ਆ ਤਾਂ। ਆਪਾਂ ਥੋੜ੍ਹਾ ਜਿਹਾ ਧਨੀਆ ਲਿਆ ਤੇ ਇੱਕ ਆਪਾਂ ਟਮਾਟਰ ਲੈ ਲਿਆ, ਇੱਕ ਨਿੰਬੂ ਲੈ ਲਿਆ, ਇੱਕ ਆਪਾਂ ਓਨੀਅਨ ਲੈ ਲਿਆ ਤੇ ਇੱਕ ਆਪਾਂ ਗ੍ਰੀਨ ਮਿਰਚ ਲਈ ਆ। ਤੁਸੀਂ ਇਹ ਆਪਦੇ ਟੇਸਟ ਦੇ ਮੁਤਾਬਕ ਜ਼ਿਆਦਾ ਵੀ ਪਾ ਸਕਦੇ ਆ, ਪਰ ਆਪਣੇ ਕੋਲ ਜਿਹੜੀ ਇਹ ਗ੍ਰੀਨ ਬਣਾਈ ਆ ਨਾ ਚਟਣੀ, ਇਹਦੇ ਵਿੱਚ ਵੀ ਆਪਣੇ ਕੋਲੇ ਉਹਦੇ ਵਿੱਚ ਗ੍ਰੀਨ ਮਿਰਚਾਂ ਪਾਈਆਂ ਹੋਈਆਂ, ਇਸ ਕਰਕੇ ਆਪਾਂ ਇੱਕੋ ਹੀ ਮਿਰਚ ਫਰੈਸ਼ ਵਾਲੀ ਲਈ ਆ। ਇਹ ਆਪਾਂ ਲਈਆਂ ਨੇ ਜਿਵੇਂ ਚੌਲਾਂ ਦੀਆਂ ਹੁੰਦੀਆਂ ਨਾ ਖਿੱਲਾਂ ਜਿਹੀਆਂ, ਉਹ ਆ। ਇਹ ਆਪਣੇ ਕੋਲ ਥੋੜ੍ਹੀਆਂ ਜਿਹੀਆਂ ਮੋਟੀਆਂ ਹੋ ਗਈਆਂ ਪਕੌੜੀਆਂ, ਇਹ ਜ਼ਿਆਦਾ ਬਰੀਕ ਆ। ਇਹ ਦੇਖੋ, ਇਹ ਜ਼ਿਆਦਾ ਬਰੀਕ ਆ ਪਕੌੜੀਆਂ। ਇਹ ਜਿਹੜੀਆਂ ਪਕੌੜੀਆਂ, ਇਹਨਾਂ ਦੇ ਵਿੱਚ ਆਪਣੇ ਕੋਲੇ ਡਰਾਈ ਫਰੂਟ ਵਗੈਰਾ ਵੀ ਮਿਕਸ ਆ। ਤੁਸੀਂ ਇਹਦੇ ਵਿੱਚ ਜਿੱਦਾਂ ਗਿਰੀਆਂ ਵੀ ਪਾ ਸਕਦੇ ਆ, ਕੋਈ ਡਰਾਈ ਫਰੂਟ, ਜਾਂ ਤੁਸੀਂ ਆਪਣੇ ਛੋਲਿਆਂ ਦੀ ਦਾਲ ਜਿਹੜੀ ਦਲੀ ਵੀ ਹੁੰਦੀ ਆ ਉਹ ਵੀ ਪਾ ਸਕਦੇ ਆ ਇਹਦੇ ਵਿੱਚ। ਇਹ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ ਲਿਆ ਤੇ ਇਹ ਆਪਾਂ ਲਈ ਆ ਜਿਹੜੀ ਆਪਣੀ ਇਮਲੀ ਦੀ ਚਟਣੀ ਤਿਆਰ ਕੀਤੀ ਆ, ਇਹ ਵੀ ਘਰ 'ਚ ਬਣਾਈ ਆ। ਇਹਦਾ ਵੀ ਲਿੰਕ ਤੁਹਾਨੂੰ ਮਿਲ ਜੂਗਾ ਆਪਣੀ ਇਹਦੇ ਤੋਂ, YouTube channel ਤੋਂ ਹੀ, ਤੇ ਤੁਸੀਂ ਗਾਂਹ ਜਾ ਕੇ ਦੇਖ ਸਕਦੇ ਆ। ਇਹ ਵੀ ਤੁਸੀਂ ਦੋਵੇਂ ਚਟਣੀਆਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਆ। ਹੁਣ ਜਿਹੜਾ ਆਪਣੇ ਕੋਲ ਇਹ ਸਾਰਾ ਸਮਾਨ ਆ, ਇਹਨਾਂ ਨੂੰ ਆਪਾਂ ਕੱਟਦੇ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਇਹਨਾਂ ਨੂੰ ਕਿਵੇਂ ਬਰੀਕ ਕੱਟਣਾ। ਜਿਹੜਾ ਟਮਾਟਰ ਆ, ਇਹਦੇ ਵਿਚਲਾ ਹਿੱਸਾ ਨਹੀਂ ਪਾਉਣਾ ਹੁੰਦਾ ਤੇ ਤੁਸੀਂ ਉਹਨੂੰ ਕੱਢ ਕੇ ਸੁੱਟ ਦੇਣਾ। ਉੱਪਰ ਉੱਪਰ ਲਾਈ ਬਰੀਕ ਕੱਟ ਕੇ, ਜਿਵੇਂ ਤੜਕੇ ਵਾਲੇ ਗੰਢੇ ਕੱਟੀਦੇ ਆ ਉਵੇਂ ਕੱਟ ਕੇ ਤੁਸੀਂ ਤਿਆਰ ਕਰਿਓ। ਲਓ ਜੀ, ਆਪਾਂ ਹੁਣ ਜਿਹੜਾ ਗੰਢਾ ਸੀਗਾ ਇਹ ਵੀ ਆਪਾਂ ਬਰੀਕ ਕੱਟ ਲਿਆ, ਟਮਾਟਰ ਕੱਟ ਲਿਆ। ਇਹ ਆਪਾਂ ਧਨੀਆ ਥੋੜ੍ਹਾ ਜਿਹਾ ਲੈ ਲਿਆ ਸੀਗਾ ਜਿਹੜਾ, ਉਹ ਵੀ ਬਰੀਕ ਕੱਟ ਕੇ ਰੱਖ ਲਿਆ। ਤੇ ਆਪਾਂ ਜਿਹੜਾ ਸੀਗਾ ਆਪਣੇ ਕੋਲੇ ਨਿੰਬੂ, ਇਹਦਾ ਆਪਾਂ ਰਸ ਕੱਢ ਕੇ ਰੱਖ ਲਿਆ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਦੇ ਹਾਂ। ਰੋਜ਼ ਤੁਹਾਨੂੰ ਦਿਖਾਉਂਦੇ ਕਿੱਦਾਂ ਆਪਾਂ ਮਿਕਸ ਕਰਨਾ ਵਾ। ਜਿਵੇਂ ਹੁਣ ਆਪਾਂ ਇੱਕ ਆਹ ਭਾਂਡਾ ਖੁੱਲ੍ਹਾ ਲੈ ਲੈਣਾ ਵਾ, ਉਹਦੇ ਵਿੱਚ ਆਪਾਂ ਇਹ ਜਿਹੜੀਆਂ ਆਪਣੀਆਂ ਚੌਲਾਂ ਦੀਆਂ ਇਹ ਪਕੌੜੀਆਂ ਜਿਹਦਾ ਇਹ ਪਾ ਲੈਣੀਆਂ ਖਿੱਲਾਂ। ਤੇ ਹੁਣ ਆਪਾਂ ਇਹਦੇ ਵਿੱਚ ਇਹ ਪਕੌੜੀਆਂ ਵੀ ਪਾ ਦੇਣੀਆਂ ਨੇ। ਸਾਰਾ ਕੁਛ ਆਪਾਂ ਉਵੇਂ ਹੀ ਮਿਕਸ ਕਰ ਲੈਣਾ ਵਾ। ਤੇ ਆਪਾਂ ਜਿਹੜਾ ਇਹ ਹੈਗੀਆਂ ਪਕੌੜੀਆਂ ਇੱਕ ਇਹ ਆਪਣੇ ਕੋਲ ਇਹ ਮਿਕਸ ਕਰ ਲੈਣੀਆਂ। ਇਹ ਪਕੌੜੀਆਂ ਆਪਾਂ ਬਾਅਦ ਚ ਉੱਪਰ ਪਾਵਾਂਗੇ। ਹੁਣ ਆਪਾਂ ਜਿਹੜਾ ਹੈਗਾ ਚਾਟ ਮਸਾਲਾ ਇਹ ਇਹਨਾਂ ਦੇ ਉੱਪਰ ਪਾ ਦੇਣਾ ਤੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਆ ਇਹਦੇ ਵਿੱਚ, ਉਹਦੇ ਨਾਲ ਟੇਸਟ ਥੋੜ੍ਹਾ ਜਿਹਾ ਹੋਰ ਵਧੀਆ ਆਉਣ ਲੱਗ ਜਾਂਦਾ। ਤੇ ਆਪਣੇ ਕੋਲੇ ਜਿਹੜਾ ਹੈਗਾ ਟਮਾਟਰ ਕੱਟਿਆ ਵਾ, ਵਿੱਚ ਹੀ ਆਪਾਂ ਇਹ ਮਿਕਸ ਕਰ ਲੈਣਾ। ਤੇ ਆਪਣੇ ਕੋਲੇ ਗੰਢਾ ਸੀ ਜਿਹੜਾ ਕੱਟਿਆ ਵਾ, ਇਹ ਪਾ ਲੈਂਦੇ ਆ।
ਆਪਾਂ ਹੁਣ ਲੈਮਨ ਜੂਸ ਪਾ ਦੇਣਾ ਵਿੱਚ। ਇਹ ਜਿਹੜਾ ਆਪਣੇ ਕੋਲੇ ਧਨੀਆ, ਇਹ ਵੀ ਵਿੱਚ ਹੀ ਮਿਕਸ ਕਰ ਦੇਣਾ ਵਾ। ਜਿਹੜੀਆਂ ਹੁਣ ਆਪਣੇ ਕੋਲੇ ਸੌਸ ਆ, ਇਹਨਾਂ ਨੂੰ ਆਪਾਂ ਆਪਦੇ ਟੇਸਟ ਦੇ ਮੁਤਾਬਕ ਪਾਉਣਾ ਵਾ। ਇਹ ਗ੍ਰੀਨ ਆ ਜਿਹੜੀ ਆਪਣੀ ਬਣਾਈ ਵੀ ਪੁਦੀਨੇ ਦੀ ਚਟਣੀ ਆ, ਇਹ ਪਾ ਦੇਣੀ ਆ। ਤੇ ਇਹ ਆਪਣੇ ਕੋਲੇ ਹੈਗੀ ਆ ਜਿਹੜੀ ਇਮਲੀ ਦੀ ਚਟਣੀ, ਆਪਾਂ ਵਿੱਚ ਇਹ ਮਿਕਸ ਕਰਦੇ ਆ। ਇਹ ਆਪਾਂ ਪਾ ਕੇ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਸੌਸਾਂ ਤੁਸੀਂ ਉਦੋਂ ਹੀ ਪਾਉਣੀਆਂ, ਬਾਕੀ ਸਾਰਾ ਕੁਝ ਤੁਸੀਂ ਮਿਕਸ ਕਰਕੇ ਰੱਖ ਲਓ। ਜਦੋਂ ਤੁਸੀਂ ਜਾਂ ਸਰਵ ਕਰਨਾ ਜਾਂ ਆਪ ਖਾਣਾ, ਉਦੋਂ ਪਾਓ ਸੌਸਾਂ, ਨਹੀਂ ਇਹ ਫਿਰ ਸੌਫਟ ਹੋ ਜਾਂਦੀਆਂ ਪਕੌੜੀਆਂ ਜਿਹੜੀਆਂ, ਫੇਰ ਨਹੀਂ ਚੰਗੀਆਂ ਲੱਗਦੀਆਂ। ਥੋੜ੍ਹੀਆਂ ਜਿਹੀਆਂ ਕ੍ਰਿਸਪੀ ਹੋਣ ਫੇਰ ਹੀ ਵਧੀਆ ਲੱਗਦੀਆਂ ਨੇ, ਹੈ ਨਾ। ਤੇ ਹੁਣ ਆਪਾਂ ਇਹ ਇਸ ਤਰ੍ਹਾਂ ਬਣਾ ਕੇ ਰੱਖ ਲੈਣਾ। ਹੁਣ ਤੁਸੀਂ ਇਹਨੂੰ ਕਿਸੇ ਪਲੇਟ ਦੇ ਵਿੱਚ ਐਦਾਂ ਕੱਢੋ, ਜਦੋਂ ਸਰਵ ਕਰਨਾ ਨਾ, ਐਦਾਂ ਤੁਸੀਂ ਪਾ ਲਓ ਇਹਨੂੰ ਮਿਕਸ ਕਰਕੇ। ਜਿਹੜੀਆਂ ਆਪਾਂ ਬਰੀਕ ਪਕੌੜੀਆਂ ਲਈਆਂ ਸੀ, ਇਹਨਾਂ ਨੂੰ ਤੁਸੀਂ ਉੱਪਰ ਦੀਆਂ ਹੀ ਪਾ ਦਿਓ। ਇਹ ਕ੍ਰਿਸਪੀ ਜਿਹੀਆਂ ਹੁੰਦੀਆਂ ਨੇ, ਇਹਨਾਂ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ। ਲਓ ਜੀ, ਇਹ ਬਹੁਤ ਜਲਦੀ ਬਣ ਗਈ ਆ। ਐਵੇਂ ਹੀ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਡੀ ਇਹ ਬੇਲਪੂਰੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.